ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਦਿਨ ਬੁੱਧਵਾਰ ਜੀ, ਆਪਾਂ ਸਵੇਰੇ ਸਵੇਰੇ ਜਿਹੜੇ ਜਾਨਵਰ ਖੋਲ੍ਹ ਲਏ ਸੀ, ਧੁੱਪ ਵਧੀਆ ਨਿਕਲੀ ਹੋਈ ਆ। ਇੱਧਰ ਆਪਣੇ ਕਬੂਤਰ ਫਿਰਦੇ ਨੇ ਜੀ, ਦਾਣੇ ਇਹਨਾਂ ਨੂੰ ਪਾਤੇ। ਸੋ ਅੱਜ ਇਹਨਾਂ ਦੇ ਜਿਹੜੇ ਖੁੱਡੇ ਨੇ ਉਹਨੂੰ ਆਪਾਂ ਧੁੱਪ ਲਵਾਵਾਂਗੇ। ਤੁਸੀਂ ਦੇਖ ਸਕਦੇ ਹੋ ਪਾਣੀ ਪੂਣੀ ਡੋਲ੍ਹ ਲੈਂਦੇ ਨੇ, ਵਿੱਚ ਥੋੜ੍ਹੇ ਗਿੱਲੇ ਹੋ ਜਾਂਦੇ ਨੇ। ਇਹਨਾਂ ਨੂੰ ਧੁੱਪ ਲਵਾਉਣੀ ਵੀ ਬਹੁਤ ਜ਼ਰੂਰੀ ਆ। ਸੋ ਅੱਜ ਆਪਾਂ ਇਹਨਾਂ ਨੂੰ ਧੁੱਪ ਲਵਾਵਾਂਗੇ। ਸੋ ਅੱਜ ਆਪਾਂ ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਆ। ਉਹ ਖੁਸ਼ਖਬਰੀ ਇਹ ਹੈ ਕਿ ਜਿਹੜੀ ਆਪਣੀ ਮੁਰਗੀ ਆ ਉਹਨੇ ਸੇਵਾ ਮੰਗ ਲਈ। ਉਹ ਆਂਡਾ ਦੇ ਕੇ ਉਹਦੇ ਉੱਪਰ ਹੀ ਬੈਠੀ ਆ ਸਵੇਰ ਦੀ, ਜਦੋਂ ਉਠਾਉਂਦੇ ਆ ਉੱਠਦੀ ਨਹੀਂ ਹੈਗੀ। ਤੁਹਾਨੂੰ ਦਿਖਾਉਣੇ ਆ। ਆ ਬੈਠੀ ਹੈ ਦੋਸਤੋ, ਇਹਦੇ ਥੱਲੇ ਦੋ ਆਂਡੇ ਨੇ, ਇਹਨੇ ਸੇਵਾ ਮੰਗ ਲਈ। ਸੋ ਆਪਾਂ ਇਹਦੇ ਥੱਲੇ ਆਂਡੇ ਧਰਾਂਗੇ ਅੱਠ ਦਸ, ਤਾਂ ਇਹਦੇ ਉੱਤੋਂ ਆਪਾਂ ਬੱਚੇ ਕਢਾਵਾਂਗੇ ਤੇ ਅੱਗੇ ਇਹਨਾਂ ਦਾ ਰਿਜ਼ਲਟ ਦੇਖਾਂਗੇ। ਵੈਸੇ ਉਹ ਜਿਹੜਾ ਆਪਾਂ ਗੱਲ ਸੁਣਦੇ ਹਾਂ ਕਿ ਜਿਹੜੀਆਂ ਇਹ ਆਰ ਆਈ ਆਰ ਮੁਰਗੀਆਂ ਹੁੰਦੀਆਂ ਨੇ ਤੇ ਜਿਹੜੇ ਇਹ ਮਤਲਬ ਬੱਚੇ ਨਹੀਂ ਕੱਢਦੀਆਂ, ਸੇਵਾ ਨਹੀਂ ਮੰਗਦੀਆਂ, ਪਰ ਇਹ ਮੁਰਗੀ ਨੇ ਸੇਵਾ ਮੰਗ ਲਈ। ਚਲੋ ਆਪਾਂ ਦੇਖ ਦਿਆਂਗੇ, ਇਹਦੇ ਥੱਲੇ ਆਂਡੇ ਧਰ ਦਾਂਗੇ, ਜੇ ਬੱਚੇ ਕੱਢ ਲਏ ਤਾਂ ਵਧੀਆ ਗੱਲ ਆ। ਸੋ ਦਾਣਾ ਪਾਣੀ ਇਹਨਾਂ ਨੂੰ ਪਾਤਾ ਸੀ, ਫੀਡ ਪਾਤੀ ਸੀ। ਸੋ ਅੱਜ ਥੋੜ੍ਹਾ ਕੂੜਾ ਕਰਕਟ ਜਿਹਾ ਇਹਨਾਂ ਨੂੰ ਇੱਥੇ ਖੰਡਿਆਤਾ, ਇਹਦੇ ਵਿੱਚੋਂ ਚੁਗੀ ਜਾਂਦੀਆਂ ਨੇ। ਮੈਂ ਤੁਹਾਨੂੰ ਕੱਲ੍ਹ ਵੀਡੀਓ ਵੀ ਪਾਈ ਸੀ। ਮੌਸਮ ਪੂਰਾ ਵਧੀਆ, ਧੁੱਪ ਪੂਰੀ ਖਿੜੀ ਹੋਈ ਆ। ਤੇ ਜਿਹੜੇ ਇਹਨਾਂ ਦੇ ਖੁੱਡੇ 'ਚ ਆਪਾਂ ਮਿੱਟੀ ਪਾਵਾਂਗੇ, ਥੋੜ੍ਹਾ ਜਿਹਾ ਅੰਦਰੋਂ ਸਲਾਬਾ ਜਿਹਾ ਹੋਇਆ ਹੋਇਆ ਹੈਗਾ। ਸਾਰੇ ਖੁੱਡੇ 'ਚ ਸੁੱਕੀ ਮਿੱਟੀ ਇੱਕ ਵਾਰੀ ਪਾ ਦਾਂਗੇ ਆਪਾਂ, ਤਾਂ ਜੋ ਇਹਨਾਂ ਦੇ ਪੈਰ ਵਗੈਰਾ ਨਾ ਖਰਾਬ ਹੋਣ। ਤੁਸੀਂ ਦੇਖ ਸਕਦੇ ਹੋ ਹੁਣ ਵਧੀਆ ਚੁਗ ਰਹੀਆਂ ਨੇ। ਇਹਨਾਂ ਨੂੰ ਇੱਕ ਰੂੜੀ ਵਾਲੀ ਫੀਲਿੰਗ ਆ ਰਹੀ ਹੈ ਕਿ ਅਸੀਂ ਰੂੜੀ 'ਤੇ ਫਿਰਦੇ ਹਾਂ। ਇਹ ਚੀਜ਼ਾਂ ਖਾ ਕੇ ਜ਼ਿਆਦਾ ਖੁਸ਼ ਰਹਿੰਦੇ ਨੇਗੇ। ਇੱਧਰ ਆਪਾਂ ਇਹਨਾਂ ਨੂੰ ਫੀਡ ਵੀ ਪਾਤੀ ਸੀ ਥੱਲੇ। ਸੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਹੁਣ ਸਬਸਕ੍ਰਾਈਬ ਨਹੀਂ ਹੋ ਰਿਹਾ ਚੈਨਲ, ਬਹੁਤ ਸਪੀਡ ਲੋ ਹੋ ਗਈ। ਵੀਰ ਬਣ ਕੇ ਜਿਹੜੇ ਵੀਡੀਓ ਦੇਖਦੇ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਕਿ ਵੀਡੀਓ ਕਿਵੇਂ ਲੱਗੀ। ਜੇ ਵਧੀਆ ਲੱਗੀ ਤਾਂ ਵੀ ਕਰ ਦਿਆ ਕਰੋ, ਨਹੀਂ ਲੱਗੀ ਤਾਂ ਵੀ ਦੱਸ ਦਿਆ ਕਰੋ ਵੀ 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 ਭਾਈ ਆਹ ਕਮੀ ਆ। ਵੀਡੀਓ ਨੂੰ ਪਿਆਰ ਦਿਆ ਕਰੋ ਜੀ, ਆਪਾਂ ਤੁਹਾਡੇ ਸਪੋਰਟ ਨਾਲ ਹੀ ਆ ਜੋ ਕੁਝ ਵੀ ਆ।
ਇਹ ਜਿਹੜਾ ਇਹਨਾਂ ਵਾਸਤੇ ਆਪਾਂ ਕੂੜਾ ਕਰਕਟ ਇੱਥੇ ਖਿੰਡਾਇਆ ਹੈਗਾ, ਇਹਨਾਂ 'ਚ ਜਿਹੜੇ ਜੀਵ ਜੰਤੂ ਹੁੰਦੇ ਨੇ ਛੋਟੇ ਛੋਟੇ, ਉਹ ਚੁੱਕ ਕੇ ਜ਼ਿਆਦਾ ਖੁਸ਼ ਹੁੰਦੀਆਂ ਨੇ ਇਹ। ਸੋ ਇੱਦਾਂ ਦਾ ਮਾਹੌਲ ਇਹਨਾਂ ਨੂੰ ਦਿਆ ਕਰੋ। ਆਪਾਂ ਛੱਤ 'ਤੇ ਆ ਦੇਖ ਲਓ, ਛੱਤ 'ਤੇ ਆਪਾਂ ਰੱਖੀਆਂ ਹੋਈਆਂ ਨੇ ਇਹ। ਸੋ ਇਹ ਚੀਜ਼ਾਂ ਕਰਕੇ ਬਹੁਤ ਖੁਸ਼ ਹੁੰਦੀਆਂ ਨੇਗੀਆਂ। ਇਹ ਕੱਲ੍ਹ ਕੀਤਾ ਸੀ ਸਿਸਟਮ ਇਹਨਾਂ ਲਈ, ਬਹੁਤ ਸ਼ੌਂਕ ਨਾਲ ਖਾ ਰਹੀਆਂ ਨੇ ਇਹਦੇ ਵਿੱਚੋਂ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅੱਗੇ ਤੋਂ ਬੈਲ ਆਈਕਨ ਦੱਬ ਦਿਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਆ ਜਾਏ। ਸੋ ਵੀਡੀਓ ਨੂੰ ਪੂਰਾ ਦੇਖਣ ਲਈ ਧੰਨਵਾਦ ਜੀ।